ਅਸੀਂ ਨਾ ਹੁਣੀ ਥੋੜ੍ਹੇ ਦਿਨ ਪਹਿਲਾਂ ਘਰੇ ਗੱਲ ਕਰ ਰਹੇ ਸੀਗੇ, ਤਾਂ ਉੱਥੇ ਸਾਡੇ ਕੋਈ ਰਿਸ਼ਤੇਦਾਰ ਨੇ ਤੇ ਉਹ ਦੋ ਭੈਣਾਂ ਹੀ ਨੇਗੀਆਂ, ਤੇ ਉਹਨਾਂ ਚੋਂ ਇੱਕ ਭੈਣ ਦਾ ਜਦੋਂ ਵਿਆਹ ਹੋਇਆ, ਦੋਵੇਂ ਵਿਆਹੀਆਂ ਹੋਈਆਂ ਨੇਗੀਆਂ, ਤੇ ਇੱਕ ਦਾ ਸੁਣਨ ਦੇ ਵਿੱਚ ਆਇਆ ਕਿ ਨਾਲੇ ਕਿ ਉਹ ਪਰਿਵਾਰ ਬਾਹਰ ਰਹਿੰਦਾ ਆ, ਕਿ ਉਹਨੂੰ ਬੜਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ, ਈਵਨ ਕੁੱਟਮਾਰ ਵੀ ਉਹਦੀ ਕੀਤੀ ਜਾਂਦੀ ਸੀਗੀ, ਸਿਰਫ ਇਸ ਗੱਲ ਦੇ ਲਈ ਕਿ ਤੂੰ ਆਪਣਾ ਹਿੱਸਾ ਆਪਣੇ ਪਿਓ ਤੋਂ ਜਾਂ ਆਪਣੀ ਮਾਂ ਤੋਂ ਲੈ ਕੇ ਆ।
ਹੂੰ ਹੂੰ
ਕਿਉਂ? ਕਿਉਂਕਿ ਹੁਣ ਨਾ ਤਾਂ ਤੁਹਾਡੇ ਕੋਈ ਭਰਾ ਵਾ ਤੇ ਉਹ ਹਿੱਸਾ ਹੁਣ ਤੁਹਾਡਾ ਹੀ ਆ ਤੇ ਤੂੰ ਉੱਥੋਂ ਲੈ ਕੇ ਆ, ਹਨਾ। ਤੇ ਅੰਤ ਇਹ ਹੋਇਆ ਵੀ ਕੁੜੀ ਨੂੰ ਡਿਵੋਰਸ ਲੈਣਾ ਪਿਆ, ਉਹਨੂੰ ਆਪਣਾ ਉਹ ਪਰਿਵਾਰ ਛੱਡਣਾ ਪਿਆ, ਹਨਾ। ਤੇ ਮੈਂ ਕਹਿੰਦੀ ਇਹ ਇਕੱਲਾ ਕੇਸ ਨਹੀਂ, ਅੱਗੇ ਪਿੱਛੇ ਆਪਾਂ ਕਿੰਨੀਆਂ ਹੀ ਇਹੋ ਜਿਹੀਆਂ ਗੱਲਾਂ ਸੁਣਦੇ ਰਹਿੰਦੇ ਹਾਂ, ਜਾਂ ਆਪਾਂ ਵੈਸੇ ਵੀ ਆਪਣੇ ਕਈ ਵਾਰੀ ਫਰੈਂਡ ਸਰਕਲ ਚੋਂ ਜਾਂ ਆਪਣੇ ਜਾਣ ਪਛਾਣ ਵਾਲਿਆਂ ਤੋਂ ਇਹ ਗੱਲਾਂ ਸੁਣਦੇ ਰਹਿੰਦੇ ਹਾਂ, ਜਿਨ੍ਹਾਂ ਦੇ ਵਾਕਈ ਇਕੱਲੀਆਂ ਕੁੜੀਆਂ ਔਲਾਦ ਨੇਗੀਆਂ, ਤਾਂ ਉਹਨਾਂ ਨੂੰ ਇਹ ਹੁੰਦਾ ਹੈ ਕਿ ਸਾਨੂੰ ਸਾਰੇ ਇਹੀ ਸੁਝਾਅ ਦਿੰਦੇ ਰਹਿੰਦੇ ਨੇਗੇ, ਤੁਸੀਂ ਨਣਦ ਦਾ ਮੁੰਡਾ ਅਡੋਪਟ ਕਰ ਲਓ, ਤੁਸੀਂ ਜੇਠ ਦਾ ਕਰ ਲਓ, ਤੁਸੀਂ ਦਿਓਰ ਦਾ ਮੁੰਡਾ ਅਡੋਪਟ ਕਰ ਲਓ, ਕਿ ਕੱਲ੍ਹ ਨੂੰ ਵੀ ਤਾਂ ਇਹ ਬੇਗਾਨੇ ਪੁੱਤਾਂ ਹੱਥ ਹੀ ਜਾਣੀ ਆ, ਹੈ ਨਾ।
ਹੂੰ। ਸਹੀ ਗੱਲ ਹੈ।
ਸਭ ਨੂੰ ਇਹ ਹੁੰਦਾ ਹੈ ਕਿ ਜੇ ਕਿਸੇ ਦੇ ਕੁੜੀਆਂ ਹੋ ਗਈਆਂ, ਤੇ ਮੈਂ ਕਹਿੰਦੀ ਹਾਂ ਕਿ ਮੁੰਡਾ ਹੋਣ ਦਾ ਪ੍ਰੈਸ਼ਰ ਇੱਕ ਇਹ ਵੀ ਆ ਹਰ ਇੱਕ ਦੇ ਉੱਪਰ ਕਿ ਸਾਨੂੰ ਕਿਸੇ ਦਾ ਬਾਅਦ ਚੋਂ ਨਿਆਣਾ ਜਾਂ ਸਾਡੀ ਜ਼ਮੀਨ ਜਾਇਦਾਦ ਬਾਅਦ ਚੋਂ ਕਿਸੇ ਨੂੰ ਜਾਊਗੀ, ਤੇ ਇਹਦੇ ਨਾਲੋਂ ਕਿ ਸਾਡੇ ਆਪਦੇ ਇੱਕ ਬੱਚਾ ਜ਼ਰੂਰ ਹੋਣਾ ਚਾਹੀਦਾ। ਇਹ ਤਾਂ ਚਲੋ ਪਰਮਾਤਮਾ ਦੇ ਹੱਥ ਦੀਆਂ ਗੱਲਾਂ ਨੇਗੀਆਂ, ਪਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇਗੀਆਂ ਕਿ ਕੰਸਰਨ ਏਡਾ ਵੱਡਾ ਹੈ ਕਿ ਜਿਹਦੇ ਇਕੱਲੀਆਂ ਧੀਆਂ ਨੇ, ਇੱਕ ਤਾਂ ਆਪਾਂ ਉਹਦੀ ਐਗਜ਼ਿਸਟੈਂਸ ਹੀ ਨਹੀਂ ਮੰਨਦੇ ਹੈਗੇ ਨਾ ਕਿ ਉਹ ਬੰਦਾ ਹੈਗਾ ਜਾਂ ਉਹਦੀਆਂ ਵੀ ਜ਼ਿੰਦਗੀ 'ਚ ਜ਼ਰੂਰਤਾਂ ਹੋ ਸਕਦੀਆਂ ਨੇ, ਜਾਂ ਆਪਾਂ ਇਹ ਤੈਅ ਕਰ ਲੈਂਦੇ ਹਾਂ ਕਿ ਜੇ ਮੁੰਡਾ ਤਾਂ ਉਹਨੂੰ ਹੀ ਜਾਇਦਾਦ, ਉਹਨੂੰ ਹੀ ਪੈਸੇ ਦੀ ਜਾਂ ਉਹਨੂੰ ਹੀ ਹਰ ਇੱਕ ਚੀਜ਼ ਦੀ ਜ਼ਰੂਰਤ ਹੋ ਸਕਦੀ ਹੈ, ਜੇ ਕੁੜੀਆਂ ਨੇ ਤਾਂ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਇਹ ਤਾਂ ਵਿਆਹ ਕੇ ਆਪਦੇ ਘਰੇ ਚਲੇ ਜਾਣਗੀਆਂ, ਹਨਾ।
ਹੂੰ ਹੂੰ। ਘਰੇ ਚਲੇ ਜਾਣਗੇ, ਬਿਲਕੁਲ। ਜਿਵੇਂ ਤੁਸੀਂ ਕਿਹਾ ਵੀ ਆਪਾਂ ਬੰਦੇ ਨੂੰ ਨਹੀਂ ਮੰਨਦੇ, ਮੈਨੂੰ ਤਾਂ ਲੱਗਦਾ ਕਿ ਲੋਕੀ ਨਾ ਕੁੜੀਆਂ ਨੂੰ ਹੀ ਨਹੀਂ ਔਲਾਦ ਮੰਨਦੇ, ਹਨਾ।
ਹੂੰ ਹੂੰ
ਜਿਹਦੇ ਇੱਕ ਕੁੜੀ ਹੁੰਦੀ ਹੈ ਤਾਂ ਹੀ ਆਪਾਂ ਉਹਨੂੰ ਸਲਾਹ ਦਿੰਦੇ ਹੁੰਦੇ ਹਾਂ ਕਿ ਤੁਸੀਂ ਇੱਕ ਹੋਰ ਬੱਚਾ ਕਰ ਲਓ, ਤੇ ਫਿਰ ਜੇ ਦੋ ਕੁੜੀਆਂ ਹੋ ਜਾਂਦੀਆਂ ਨੇ ਤਾਂ ਫਿਰ ਉਹਨੂੰ ਕਹਿਣਗੇ ਕਿ ਇੱਕ ਵਾਰੀ ਤੁਸੀਂ ਹੋਰ ਚਾਂਸ ਲੈ ਲਓ, ਦੇਖ ਲਓ ਕੀ ਪਤਾ ਰੱਬ ਚੰਗੀ ਚੀਜ਼ ਦੇਵੇ, ਹਨਾ।
ਹੂੰ
ਤੇ ਇਹਦਾ ਮਤਲਬ ਤੁਸੀਂ ਕੁੜੀਆਂ ਨੂੰ ਪਹਿਲੀ ਗੱਲ ਤੁਸੀਂ ਆਪਣੀ ਔਲਾਦ 'ਚ ਨਹੀਂ ਗਿਣਦੇ, ਹਨਾ।
ਹੂੰ ਹੂੰ
ਜੇ ਪੇਰੈਂਟਸ ਜਿਨ੍ਹਾਂ ਦੀਆਂ ਧੀਆਂ ਹੁੰਦੀਆਂ ਨੇ, ਜੇ ਉਹ ਮੰਨਦੇ ਨੇ, ਫਿਰ ਰਿਸ਼ਤੇਦਾਰ ਉਹਨਾਂ ਨੂੰ ਇੱਦਾਂ ਘੁਮਾ ਘੁਮਾ ਕੇ ਚੀਜ਼ਾਂ ਕਹਿੰਦੇ ਨੇ, ਮਤਲਬ ਫਿਰ ਬੰਦੇ ਨੂੰ ਉਹ ਸੋਚਣ ਲਾ ਦਿੰਦੇ ਆ ਕਿ ਸ਼ਾਇਦ ਕੁੜੀਆਂ, ਮਤਲਬ ਮੁੰਡਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਹਨਾ, ਦੋ ਕੁੜੀਆਂ ਹੋਣ ਚਾਹੇ ਇੱਕ ਕੁੜੀ, ਈਵਨ ਕਈਆਂ ਨੂੰ ਤਾਂ ਤਿੰਨ ਕੁੜੀਆਂ 'ਤੇ ਵੀ ਲੋਕ ਸਲਾਹ ਦਿੰਦੇ ਆ।
ਹੂੰ। ਹਾਂ।
ਪਰ ਇਹ ਚੀਜ਼ ਬਿਲਕੁਲ ਸੱਚੀ ਹੈ ਕਿ ਜਿਹਦੇ ਕੁੜੀਆਂ ਹੀ ਹੁੰਦੀਆਂ ਨੇ, ਇੱਕ ਹੋਣ ਚਾਹੇ ਦੋ ਚਾਹੇ ਤਿੰਨ ਵੀ ਹੋਣ, ਲੋਕ ਉਹਨੂੰ ਸੱਚੀ ਇਹ ਸਲਾਹ ਦਿੰਦੇ ਆ ਕਿ ਜੇ ਹੁਣ ਤੁਸੀਂ ਮਤਲਬ ਤੁਹਾਨੂੰ ਲੱਗਦਾ ਤੁਹਾਡੇ ਮੁੰਡਾ ਨਹੀਂ ਹੋ ਰਿਹਾ ਤਾਂ ਤੁਸੀਂ ਰਿਸ਼ਤੇਦਾਰਾਂ ਚੋਂ ਕਿਸੇ ਬੱਚੇ ਨੂੰ ਅਡੋਪਟ ਕਰ ਲਓ, ਹਨਾ।
ਹੂੰ। ਹਾਂਜੀ, ਹਾਂ।
ਖਾਸ ਕਰਕੇ ਜਿਹਦੇ ਕਿਸੇ ਦੇ ਦੋ ਮੁੰਡੇ ਹੋਣਗੇ, ਕਹਿਣਗੇ ਉਹਦਾ ਇੱਕ ਲੈ ਲਓ।
ਹੂੰ।
ਤੇ ਆਹ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਨਾ ਕਿ ਬੇਗਾਨੇ ਪੁੱਤਾਂ ਨੂੰ ਹੀ ਜਾਣੀ, ਇਹ ਤਾਂ ਹੁਣ ਤੋਂ ਆਪਾਂ ਕਿੰਨੇ ਸਮਾਂ ਪਹਿਲਾਂ ਇਹ ਚੀਜ਼ ਸੁਣਦੇ ਆਏ ਆ, ਹਨਾ।
ਬਿਲਕੁਲ, ਹਾਂ।
ਜਿਵੇਂ ਮੇਰੇ ਮੰਮੀ ਹੁਣੀ, ਮੈਂ ਤੁਹਾਨੂੰ ਦੱਸਿਆ ਕਿ ਮੇਰੇ ਮੰਮੀ ਹੁਣੀ ਵੀ ਭੈਣਾਂ ਭੈਣਾਂ ਹੀ ਨੇ, ਮੇਰੇ ਕੋਈ ਮਾਮਾ ਜੀ ਨਹੀਂ ਹੈਗੇ, ਪਰ ਚਲੋ ਮੇਰੇ ਸਾਰੇ ਮਤਲਬ ਮੰਮੀ ਪਾਪਾ ਹੁਣੀ ਜਾਂ ਮੇਰੇ ਮਾਸੜ ਜੀ ਚੰਗੇ ਸੀ, ਉਹਨਾਂ ਨੇ ਕਦੀ ਮੇਰੇ ਨਾਨਾ ਜੀ ਤੋਂ ਜਿਉਂਦੇ ਜੀ ਨਹੀਂ ਸੀ ਇਹ ਕਿਹਾ ਕਿ ਤੁਸੀਂ ਸਾਨੂੰ ਸਾਡੇ ਹਿੱਸੇ ਦੇ ਦਿਓ, ਪਰ ਸਾਨੂੰ ਆਲੇ ਦੁਆਲੇ ਬਹੁਤ ਸੁਣਨ ਨੂੰ ਮਿਲਦਾ ਹੁੰਦਾ ਸੀਗਾ, ਹਨਾ।
ਹੂੰ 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 ਹੂੰ
ਤੇ ਲੋਕੀ ਮੇਰੇ ਮੰਮੀ ਉਹਨਾਂ ਨੂੰ ਵੀ ਸਲਾਹਾਂ ਦਿੰਦੇ ਹੁੰਦੇ ਸੀ ਵੀ ਤੁਹਾਡੇ ਪਿਓ ਕੋਲ ਸਰਕਾਰੀ ਨੌਕਰੀ ਵੀ ਆ, ਇੰਨੀ ਜ਼ਮੀਨ ਆ, ਤੁਸੀਂ ਉਹ ਤੋਂ ਹਿੱਸਾ ਕਿਉਂ ਨਹੀਂ ਲੈਂਦੇ, ਹਨਾ।
ਹੂੰ।
ਚਾਹੇ ਕੁੜੀਆਂ ਜਿੰਨੇ ਮਰਜ਼ੀ ਰੱਜਦੇ ਪੁੱਜਦੇ ਘਰਾਂ 'ਚ ਵਿਆਹੀਆਂ ਹੋਣ, ਪਹਿਲਾਂ ਤਾਂ ਮੁੰਡੇ ਹੀ ਕਈ ਵਾਰੀ ਕਹਿਣ ਲੱਗ ਜਾਂਦੇ ਨੇ, ਹਨਾ, ਵੀ ਜੇ ਛੋਟੇ ਛੋਟੇ ਕੰਮ 'ਚ ਮੰਨ ਲਓ ਤੁਹਾਨੂੰ ਘਰ 'ਚ ਪੈਸਿਆਂ ਦੀ ਲੋੜ ਪੈ ਗਈ ਵੀ ਜਾ ਕੇ ਉੱਥੋਂ ਲੈ ਆਓ, ਉਹਨਾਂ ਨੇ ਕਿਹੜਾ ਕਿਸੇ ਹੋਰ ਨੂੰ ਦੇਣਾ, ਉਹਨਾਂ ਦੇ ਕਿਹੜਾ ਕੋਈ ਮਤਲਬ ਅੱਗੋਂ ਸਾਂਭਣ ਵਾਲਾ।
ਬਿਲਕੁਲ। ਹੂੰ।
ਫਿਰ ਤੁਹਾਡੇ ਆਪ ਪਰਿਵਾਰ 'ਚ ਲੋਕੀ ਤੁਹਾਨੂੰ ਸਲਾਹਾਂ ਦੇਣ ਲੱਗ ਜਾਂਦੇ ਨੇ ਇੱਦਾਂ ਦੀਆਂ, ਹਨਾ। ਤੇ ਆਹ ਜਿਹੜੀ ਚੀਜ਼ ਆ ਨਾ ਗੁਰਦੀਪ ਕਿ ਤਲਾਕ ਤੱਕ ਹੋ ਜਾਣੇ, ਇਹ ਜ਼ਿਆਦਾਤਰ ਉੱਥੇ ਹੁੰਦਾ ਜਿੱਥੇ ਲੋਕ ਜਿਉਂਦੇ ਜੀ ਉਹ ਕਹਿਣ ਲੱਗ ਜਾਂਦੇ ਨੇ, ਹਨਾ।
ਹਾਂਜੀ।
ਜਿਵੇਂ ਦੋ ਭੈਣਾਂ ਹੋ ਗਈਆਂ, ਉਹਨਾਂ ਨੂੰ ਹੁੰਦਾ ਕਿਤੇ ਦੂਜਾ ਮੇਰਾ ਮਤਲਬ ਜਿਹੜਾ ਭਣਵਈਆ ਉਹ ਨਾ ਮੱਲ ਲਵੇ, ਹਨਾ, ਜ਼ਮੀਨ ਉਹ ਨਾ ਦੱਬ ਲੈਣ।
ਹੂੰ ਹੂੰ
ਤੇ ਬਹੁਤ ਸਾਰੇ ਕੇਸਾਂ 'ਚ ਇਹ ਚੀਜ਼ ਹੁੰਦੀ ਹੈ ਕਿ ਸਾਰਿਆਂ ਨੂੰ ਪਤਾ ਹੁੰਦਾ ਬੇਸ਼ੱਕ ਕਿ ਧੀਆਂ ਨੇ ਜੇ ਤਾਂ ਮਾਂ ਪਿਓ ਨੇ ਮਤਲਬ ਉਹਨਾਂ ਨੂੰ ਹੀ ਦੇ ਕੇ ਜਾਣੀ ਆ, ਚਾਹੇ ਧੀਆਂ ਨੇ ਚਾਹੇ ਪੁੱਤ, ਕੋਈ ਵੀ ਮਾਂ ਪਿਓ ਦੁਨੀਆ 'ਤੇ ਇਹ ਨਹੀਂ ਹੁੰਦਾ ਕਿ ਜਾਇਦਾਦ ਆਪਣੇ ਨਾਲ ਲੈ ਕੇ ਜਾਂਦਾ, ਪਰ ਫਿਰ ਵੀ ਕਈ ਜਿਉਂਦਿਆਂ 'ਤੇ ਹੀ ਕਹਿਣ ਲੱਗ ਜਾਂਦੇ ਨੇ, ਹਨਾ।
ਹੂੰ ਹੂੰ
ਉਹ ਕਹਿਣਗੇ ਕਿ ਤੁਸੀਂ ਹੋਰ ਨਹੀਂ ਤਾਂ ਵੰਡ ਵੰਡਈਆ ਤਾਂ ਕਰਾ ਲਓ, ਤੁਸੀਂ ਵਸੀਅਤਾਂ ਤਾਂ ਕਰਵਾ ਲਓ।
ਹੂੰ ਹੂੰ
ਇੱਕ ਤਰ੍ਹਾਂ ਨਾਲ ਬੰਦਾ ਤੁਹਾਨੂੰ ਇਹੀ ਸਮਝਾ ਰਿਹਾ ਹੁੰਦਾ ਕਿ ਤੂੰ ਲੈ ਕੇ ਆ, ਹਨਾ।
ਹੂੰ।
ਤੇ ਇਹ 'ਚ ਮਤਲਬ ਕੱਲੀਆਂ ਕੁੜੀਆਂ ਵਾਲਾ ਕੇਸ ਨਹੀਂ, ਜਿਹੜੀ ਆਪਾਂ ਵਿਆਹ ਵੇਲੇ ਵੀ ਝਾਕ ਰੱਖਦੇ ਆ ਨਾ, ਹਨਾ, ਰਿਸ਼ਤਾ ਕਰਨ ਵੇਲੇ ਵੀ ਸਾਨੂੰ ਹੁੰਦਾ ਜੇ ਸਾਡੇ ਮੁੰਡੇ ਨੂੰ 5 ਕਿੱਲੇ ਪੈਲੀ ਆਉਂਦੀ ਆ ਤਾਂ ਕੁੜੀ ਵਾਲੇ ਇਹ ਚੀਜ਼ ਦੇਣਗੇ, ਜੇ ਉਦੋਂ ਵੱਧ ਆਉਂਦੀ ਆ ਤਾਂ ਤੁਸੀਂ ਪਹਿਲਾਂ ਹੀ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਉਹ ਇਹ ਚੀਜ਼ ਦੇਣਗੇ, ਹਨਾ।
ਬਿਲਕੁਲ, ਹਾਂ। ਹੂੰ।
ਚਾਹੇ ਕੁੜੀਆਂ ਨੇ, ਚਾਹੇ ਤੁਸੀਂ ਆਪਣਾ ਮੁੰਡਾ ਕਿਸੇ ਐਵੇਂ ਦੇ ਘਰੇ ਵਿਆਹ ਰਹੇ ਹੋ ਜਿੱਥੇ ਤੁਹਾਨੂੰ ਝਾਕ ਹੈ ਕਿ ਇਹਨਾਂ ਨੂੰ ਕੱਲ੍ਹ ਨੂੰ ਇੰਨਾ ਸਹਾਰਾ ਮਿਲੂਗਾ, ਇਹਨਾਂ ਨੂੰ ਜ਼ਮੀਨ ਮਿਲੂ, ਹੋਰ ਚੀਜ਼ਾਂ ਮਿਲਣਗੀਆਂ, ਤਾਂ ਮੈਨੂੰ ਲੱਗਦਾ ਤਾਂ ਵੈਸੇ ਹੀ ਹਰੇਕ ਬੰਦੇ ਲਈ ਉਹ ਗਲਤ ਆ ਜੇ ਤੁਸੀਂ ਝਾਕ ਰੱਖਦੇ।